ਕੇਂਦਰੀ ਮੰਤਰੀ ਅਮਿਤ ਸ਼ਾਹ ਵੱਲੋਂ ਦਿੱਤੀ ਗਈ ਗਲਤ ਟਿੱਪਣੀ ਦੇ ਖਿਲਾਫ ਜਿੱਥੇ ਪੰਜਾਬ ਭਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉੱਥੇ ਹੀ ਧੂਰੀ ਵਿਖੇ ਐਸ.ਆਈ.ਪਾਈ.ਚਾਰੇ ਵੱਲੋਂ ਸਿਪਾਹੀ ਸੇਵਕਾਂ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਉੱਥੇ ਹੀ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਅਗਰ ਅਮਿਤ ਸ਼ਾਹ ਨੇ ਮਾਫੀ ਨਾਮ ਮੰਗੀ ਤਾਂ ਸੰਘਰਸ਼ ਵਿਖਾ ਕਰਕੇ ਪੰਜਾਬ ਪੰਦਾ ਸਰਦਾਰ ਦਿੱਤਾ ਜਾਵੇਗਾ ਅਸੀਂ ਮੰਗ ਪੱਤਰ ਦੇਣ ਵਾਸਤੇ ਆਏ ਹਾਂ 2 ਮਿੰਟ ਦੀ ਗੱਲ ਹੈ ਸਾਡੀ ਜਿਆਦਾ ਟਾਈਮ ਨਹੀਂ ਲਾਉਂਦੇ ਸੀ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਨਹੀਂ ਆਏ ਹੈਗੇ ਅਸੀਂ ਆਪਣੀ ਗੱਲ ਰੱਖਣ ਵਾਸਤੇ ਆਉਨੇ ਆ ਅਸੀਂ ਮੰਗ ਕਰਦੇ ਹਾਂ ਸਰਕਾਰ ਮੁਰਦਾਬਾਦ ਸਰਕਾਰ ਮੁਰਦਾਬਾਦ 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 ਭਾਜਪਾ ਸਰਕਾਰ ਮੁਰਦਾਬਾਦ ਮੁਰਦਾਬਾਦ ਕਿਉਂਕਿ ਪਿੱਛੇ ਭਾਜਪਾ ਦੇ ਸੀਨੀਅਰ ਆਗੂ ਅਮਿਤ ਸ਼ਾਹ ਜੀ ਨੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਭੀਮਰੋ ਬਾਬਾ ਮਹਿੰਦਰਕਰ ਜੀ ਦੇ ਖਿਲਾਫ ਜੋ ਟਿੱਪਣੀ ਆਪਸ਼ਬਦ ਬੋਲੇ ਇਸ ਕਰਕੇ ਕਿਉਂਕਿ ਡਾਕਟਰ ਭੀਮrao ਦੀ ਪੂਰੇ ਦੇਸ਼ ਨੂੰ ਬਹੁਤ ਵੱਡੀ ਦੇਣ ਹੈ ਜਿਨ੍ਹਾਂ ਨੇ ਬਹੁਤ ਪਵਿੱਤਰ ਸੰਵਿਧਾਨ ਬਣਾਇਆ ਖਾਸ ਕਰਕੇ ਜਿਹੜੇ ਛੋਟੇ ਵਰਗ ਦੇ ਲੋਕ ਸੀ ਉਹਨਾਂ ਨੂੰ ਉੱਪਰ ਚੱਕ ਲਈ ਉਹਨਾਂ ਨੇ ਜੋ ਉਹਨਾਂ ਨੇ ਹੱਕ ਲਿਆ ਕੇ ਦੇ ਕੇ ਦਿੱਤੇ ਇਸ ਕਰਕੇ ਆਓ ਅੱਜ ਆਪਾਂ ਇੱਕ ਝਟੋ ਕੇ ਉਹਨਾਂ ਦੇ ਖਿਲਾਫ ਕਿਉਂਕਿ ਭਾਜਪਾ ਸਰਕਾਰ ਫਿਰਕੂ ਸਰਕਾਰ ਹੈ ਉਹ ਕਿਸਾਨਵੋਧੀ ਸਰਕਾਰ ਹੈ ਦਲਤ ਵਿਰੋਧੀ ਸਰਕਾਰ ਹੈ ਔਰ ਹਰ ਵਰਗ ਦੇ ਨਾਲੋਂ ਧੱਕਾ ਕਰ ਰਹੀ ਹੈ ਇਸ ਕਰਕੇ ਆਪਾਂ ਇੱਕ ਝਟੋ ਕੇ ਇਹ ਫਿਰਕੂ ਸਰਕਾਰ ਨੂੰ ਚਲਦਾ ਕਰੀਏ ਅਰ ਜਦੋਂ ਦੀ ਇਹ ਭਾਜਪਾ ਦੀ ਸਰਕਾਰ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ ਉਸ ਤੋਂ ਤੁਸੀਂ ਦੇਖ ਲਓ ਕਿ ਕਸ਼ਮੀਰ ਦੇ ਵਿੱਚ ਕਿੰਨੇ ਸਾਡੇ ਸੈਂਕੜੇ ਨੌਜਵਾਨਾਂ ਨੇ ਸ਼ਹੀਦੀਆਂ ਦਿੱਤੀਆਂ ਕਿਉਂਕਿ ਉਹ ਸਾਰਾ ਕੁਝ ਇਹਨਾਂ ਦੀ ਦੇਣ ਹੈ ਇਹਨਾਂ ਨੇ ਪੂਰਾ ਦੇਸ਼ ਦਾ ਮਾਹੌਲ ਵਿਗਾੜ ਰੱਖਿਆ ਹੈ ਹਰ ਜਗ੍ਹਾ ਤੇ ਇਹਨਾਂ ਨੇ ਪਾਪ ਪੰਗੇ ਪਾ ਰੱਖੇ ਨੇ ਇਸ ਕਰਕੇ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਫਿਰ ਜਦ ਆਮ ਆਦਮੀ ਪਾਰਟੀ ਵੱਲੋਂ ਅਸੀਂ ਪੂਰਾ ਸਹਿਯੋਗ ਦਲਤ ਭਾਈਚਾਰੇ ਨੂੰ ਯਕੀਨ ਦਿਵਾਉਣਾ ਕਿ ਥੋਡੇ ਨਾਲ ਡਟ ਕੇ ਖੜੇ ਆ ਜਿੱਥੇ ਕੋਈ ਸੰਘਰਸ਼ ਵੀ ਡੋਗੇ ਜਿੰਨੀ ਵੀ ਲੋੜ ਹੈ ਹਰ ਤਰ੍ਹਾਂ ਤੁਹਾਡੇ ਨਾਲ ਅਸੀਂ ਡਟ ਕੇ ਖੜਾਂਗੇ ਦੇਖਿਆ ਗਿਆ ਡੱਲੇਵਾਲ ਪਿਛਲੇ ਲੰਬੇ ਸਮੇਂ ਤੋਂ ਮਰਨ ਬੱਤ ਤੇ ਬੈਠਾ ਪਰ ਸਰਕਾਰ ਦੇ ਕੰਨਾਂ ਤੇ ਜੂ ਤੱਕ ਨਹੀਂ ਸਰਕੀ ਕਿਵੇਂ ਦੇਖਦੀ ਆ ਆਮ ਆਦਮੀ ਪਾਰਟੀ ਦੇਖੋ ਬੀਜੇਪੀ ਸਰਕਾਰ ਦੇ ਵੱਲੋਂ ਭਾਵੇਂ ਕੋਈ ਮਰੇ ਕੋਈ ਜੀਵੇ ਇਹਦੇ ਕਰਨ ਤੇ ਕੋਈ ਕੋਈ ਅਸਰ ਨਹੀਂ ਪਹਿਲਾਂ ਕਿੰਨੇ ਕਿਸਾਨ ਸ਼ਹੀਦیاں ਦੇ ਕੇ ਆਏ ਨੇ ਦਿੱਲੀ ਦੇ ਬਾਰਡਰ ਤੇ ਟਿੱਕਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਸੋ ਇਸੇ ਤਰ੍ਹਾਂ ਹੀ ਹੁਣ ਜਿਹੜੇ ਕਿਸਾਨ ਨੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਮੰਨੀਆਂ ਸੀ ਉਹ ਉਹਨਾਂ ਮੰਗਾਂ ਤੋਂ ਮੁੱਕਰ ਰਹੇ ਨੇ ਇਸ ਕਰਕੇ ਡੱਲੇਵਾਲ ਸਾਹਿਬ ਨੇ ਜੋ ਆਪਣਾ ਮਰਨ ਵਰਤ ਰੱਖਿਆ ਅਸੀਂ ਬੇਨਤੀ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਤੁਸੀਂ ਇਹੋ ਜਿਹਾ ਰਵਈਆ ਨਾ ਵਰਤੋ ਤਾਂ ਕਿ ਜਿਹੜਾ ਦੇਸ਼ ਦਾ ਮਾਹੌਲ ਹੈ ਖਰਾਬ ਨਾ ਕਰੋ ਜੋ ਕਿਸਾਨਾਂ ਦੇ ਨਾਲ ਵਾਅਦੇ ਪੂਰੇ ਕੀ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰੋ ਤਾਂ ਕਿ ਇਸ ਇਹੀ ਲੜਾਈ ਹੈ ਡੱਲੇਵਾਲ ਸਾਹਿਬ ਦੀ ਕਿ ਜਿਹੜੇ ਸਾਡੇ ਨਾਲ ਕੀਤੇ ਵਾਅਦੇ ਸੀ ਭਾਜਪਾ ਸਰਕਾਰ ਨੇ ਉਹ ਪੂਰੇ ਨਹੀਂ ਕਰਾ ਸਾਡੇ ਬਾਬਾ ਸਾਹਿਬ ਦੇ ਪਹਿਲਾ ਸੰਵਿਧਾਨ ਨਾਲ ਛੇੜਛਾੜ ਕੀਤੀ ਗਈ 2 April 2018 ਨੂੰ ਉਦੋਂ ਵੀ ਅਸੀਂ ਭਾਰਤ ਮਾਂ ਦਾ ਸੱਦਾ ਦਿੱਤਾ ਹੁਣ ਵੀ ਦੇਖੋ ਤੁਸੀਂ ਦੇਖੋ ਆ ਪਿਛਲੇ ਦਿਨਾਂ ਦੇ ਵਿੱਚ 17 ਤਰੀਕ ਨੂੰ ਸੰਸਦ ਦੇ ਵਿੱਚ ਅਮਿਤ ਸਾਹਿਬ ਨੇ ਜਿਹੜਾ ਸਾਡੇ ਬਾਬਾ ਸਾਹਿਬ ਰਹਿਬਰ ਬਾਰੇ ਪੁੱਠਾ ਸਿੱਤਾ ਬੋਲਿਆ ਉਹ ਅਸੀਂ برداشت ਨਹੀਂ ਕਰ ਰਹੇ ਉਸੇ ਰੋਜ਼ ਵੱਜੋ ਅੱਜ 24 ਤਰੀਕ ਨੂੰ ਦੇਸ਼ ਭਰ ਦੇ ਹਰ ਪਿੰਡਾਂ ਸਹਿਰਾ ਕਸਬਿਆਂ ਤੇ ਵੱਡੇ ਮਹਾਨਗਰਾਂ ਦੇ ਵਿੱਚ ਵੀ ਬਾਬਾ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਜਿਹੜਾ ਮਿਤਸਾ ਨੇ ਮਤਲਬ ਉਹਨਾਂ ਨੂੰ ਗਲਤ ਬੋਲਿਆ ਬਾਬਾ ਸਾਹਿਬ ਨੂੰ ਅੱਜ ਅਸੀਂ ਪਤਲਾ ਫੁਕਰਿਆ ਦੇਸ਼ ਭਰ ਦੇ ਵਿੱਚ ਆ ਦੇਖੋ ਪਤਲਾ ਫੁਕਣ ਦੀ ਅਸੀਂ ਤਿਆਰੀ ਕਰ ਰਹੀ ਹੈ ਅੱਜ ਕੱਕੜਾਲ ਚੌਂਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਰਦਾਸ਼ਤ ਨਹੀਂ ਕਰਦੇ ਅਜ ਤਹਲੇ ਪੰਜ ਚਾਰ ਬੰਦਿਆਂ ਨੂੰ ਕੁਛ ਨੂੰ ਸੁਨੇਹਾ ਲਾਇਆ ਸੀ ਫਿਰ ਵੀ ਇੰਨੇ ਹੋ ਗਏ ਆਉਣ ਵਾਲੇ ਸਮੇਂ ਦੇ ਵਿੱਚ ਲਗ ਲਗ ਪਿੰਡਾਂ ਸ਼ਹਿਰਾਂ ਦੇ ਵਿੱਚ ਹੋਰ ਵੀ ਲੋਕਾਂ ਨੂੰ ਵੱਧ ਤੋਂ ਵੱਧ ਪਰਮਾ ਘੱਟ ਕਰਕੇ ਅਸੀਂ ਭਾਰਤ万 ਦਾ ਸੱਦਾ ਦਵਾਂਗੇ ਔਰ ਜਿੰਨਾ ਹੋ ਸਕੇ ਉਹਨਾਂ ਵੱਧ ਤੋਂ ਵੱਧ ਅਸੀਂ ਅਮਿਤ ਸਾਹਿਬ ਦੇ ਖਲਾਫ ਪ੍ਰੋਗਰਾਮ ਹਿੱਤਾਂ ਜੀ ਤੁਹਾਨੂੰ ਪਤਾ ਹੀ ਹੈ ਕਿ 36 ਕਰੋੜ ਦੇ ਆਸ-ਪਾਸ ਦਲਤ ਪਰਿਵਾਰ ਨੇ ਇਸ ਹਿੰਦੁਸਤਾਨ ਦੇ ਵਿੱਚ ਇੰਨੀ ਹੀ 40 ਤੋਂ 50 ਕਰੋੜ ਸਾਡੇ ਬੀਸੀ ਭਰਾ ਨੇ ਜਿਨ੍ਹਾਂ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ ਆ ਬਾਬਾ ਸਾਹਿਬ ਨੇ ਸੰਵਿਧਾਨ ਜੁਣ ਵਾਸਤੇ ਪੂਰੇ ਦੇਸ਼ ਵਾਸਤੇ ਕੀਤਾ ਸਾਰਿਆਂ ਕੌਮਾਂ ਵਾਸਤੇ ਸੰਵਿਧਾਨ ਲਿਖਿਆ ਪੂਰੇ ਹਰ ਨਾਗਰਿਕ ਵਾਸਤੇ ਲਿਖਿਆ ਔਰ ਚਲੋ ਕਿਉਂਕਿ ਇਹ ਦਬੇ ਕੁਚਲੇ ਲੋਕ ਸੀ ਇਹਨਾਂ ਨੂੰ ਬਰਾਬਰਤਨ ਦੀ ਬਾਬਾ ਸਾਹਿਬ ਨੇ ਇਹਨਾਂ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ ਉਸੇ ਉੱਚਾ ਝੱਕਣ ਦੀ ਖੁੰਧਕ ਦੇ ਵਿੱਚ ਅੱਜ ਤੱਕ ਆਰਐਸਐਸ ਤੇ ਬੀਜਪੀ ਸਮੇਂ-ਸਮੇਂ ਤੇ ਸਾਨੂੰ ਲੁਤਾੜਨ ਦੀ ਕੋਸ਼ਿਸ਼ ਕਰਦੀ ਹੈ ਅਸੀਂ ਲਤੜੇ ਨਹੀਂ ਜਾਂਦੇ ਹੁਣ ਜੋ 바ਵਾ ਸਾਹਿਬ ਸਾਨੂੰ ਸਹਖਾ ਗਏ ਆਪਣੀਆਂ ਸ਼ਹੀਦੀਆਂ ਦੇ ਗਏ ਸਾਨੂੰ ਹ ਮੂਰੇ ਲਾ ਗਏ ਉਹ ਸਭਧਾਨ ਦੀ ਰਾਖੀ ਕਰਨ ਵਾਸਤੇ ਤੇ 바ਵਾ ਸਾਹਿਬ ਦੇ ਨਾਮ ਨੂੰ ਅਸੀਂ ਥੱਲੇ ਨਹੀਂ ਆਉਣ ਦਿੰਦੇ ਬਹੁਤ ਵੱਡਾ ਪਰਿਵਾਰ ਹੈ 바ਵਾ ਸਾਹਿਬ ਦਾ ਕਰੋੜਾਂ ਦੇ ਵਿੱਚ ਹੈ ਸੋ ਯਾਦਾ ਅਮਿਤ ਸ਼ਾ ਜੀ ਮਾਫੀ ਮੰਗ ਲੈਣ ਦੇਸ਼ ਕੋਲੋਂ ਦਲਤਾਂ ਕੋਲੋਂ ਤੇ ਜਾਂ ਅਰਜ਼ਾਈਂ ਦੇ ਦੇਣਾ ਇੱਕ ਕੰਮ ਨੂੰ ਕਰਨਾ ਹੀ ਪੈਣਾ ਇਹ ਤੁਹਾਨੂੰ ਵੀ ਪਤਾ ਇਹ ਦਲਤ ਸਮਾਜ ਜਦੋਂ ਖੜਾ ਹੋਇਆ ਉਦੋਂ ਪਿੱਛੇ ਨਹੀਂ ਹਟਿਆ ਅਗਲਾ ਸੰਘਰਸ਼ ਕੀ ਹੋਇਆ ਤੁਹਾਡਾ ਅਗਲਾ ਸੰਘਰਸ਼ ਜਿਸ ਤਰ੍ਹਾਂ ਕੇ ਪਿੱਛੇ ਜਿਹੜਾ ਐਸਸੀਐਸਟੀ ਐਕਟ ਦੀ ਆ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਤੁਹਾਨੂੰ ਪਤਾ ਹੀ ਐਸ ਦੇਸ਼ ਦੇ ਵਿੱਚ ਕੀ ਵਾਪਰਿਆ ਸੀ ਦੋ ਫਰਾਂ ਦੇ ਨਾਲ ਨੂੰ ਪਰ ਇਹ ਸੰਘਰਸ਼ ਉਹ ਇੱਕ ਕਾਨੂੰਨ ਲਈ ਦੀ ਆਮ ਲੋਕਾਂ ਲਈ ਦੀ ਇਹ ਸਾਡੀ ਆਣ ਤੇ ਬਾਣ ਸ਼ਾਨ ਦੀ ਹੈ ਪ੍ਰਸ਼ਾਸਨ ਦਾ ਸਵਾਲ ਹੈ ਬਾਬਾ ਸਾਹਿਬ ਤੇ ਟਿੱਪਣੀ ਕਰਨਾ ਬਹੁਤ ਵੱਡੀ ਬੀਜੇਪੀ ਦੇ ਸਾਡੇ ਰਾਸ਼ਟਰੀ ਗ੍ਰਹਿ ਮੰਤਰੀ ਅਮਿਤ ਸ਼ਿਆ ਜੀ ਨੇ ਬਹੁਤ ਵੱਡੀ ਗਲਤੀ ਕਰ ਲਈ ਇਹ ਬਹੁਤ ਵੱਡਾ ਸੰਘਰਸ਼ ਹੋਏਗਾ ਹੋ ਸਕਦਾ ਹੈ ਕਿ ਨਾ ਮਾਫੀ ਮੰਗੀ ਤਾਂ ਨਾ ਗਰੀ ਇਹ ਸਰਕਾਰ ਵੀ ਜਾ ਸਕਦੀ ਹੈ ਕਿਉਂਕਿ ਦਲਤਾਂ ਦਾ ਤੁਹਾਨੂੰ ਪਤਾ ਹੀ ਹੈ ਹੋ ਕਿਤੇ ਖੱਡੇ ਹੋਰ ਨਾ ਹੋਣ ਪਰ ਬਾਵਾ ਸਾਹਿਬ ਦੇ ਨਾਮ ਤੇ ਦਲਤ ਕੌਮ ਹਮੇਸ਼ਾ ਇਕੱਠੀ ਰਹੀ ਹੈ ਔਰ ਇਕੱਠੀ ਰਹੇਗੀ ਇਹ ਉਦੋਂ ਵੀ ਵੱਡਾ ਸੰਘਰਸ਼ ਹੋਵੇਗਾ ਛੜਕਤ ਦੇ ਵੀ ਉਤਨਗੇ ਰੇਲ ਰੋਕਣ ਅੰਦੋਲਨ ਵਿੱਚ ਜਾਣਗੇ ਪੂਰੇ ਦੇਸ਼ ਦੇ ਵਿੱਚ ਹੋਵੇਗਾ ਤੁਹਾਨੂੰ ਪੱਤਰਕਾਰ ਸਾਥੀਆਂ ਨੂੰ ਦੱਸਾਂਗੇ ਅਸੀਂ ਸੰਘਰਸ਼ ਕਰਨ ਤੋਂ ਪਹਿਲਾਂ ਭੇਜਾਂਗੇ ਧੰਨਵਾਦ ਸਤ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ